ਦੋਸਤੋ, ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਪਰਮਜੀਤ ਸਿੰਘ ਗਿੱਲ ਕੜਿਆਲ, ਜੋ ਇੰਨੀ ਦਿਨੀਂ ਕਨੇਡਾ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨੇ ਕਨੇਡਾ ਦੇ ਹਾਲ ਬਾਰੇ ਇੱਕ ਕਵਿਤਾ ਲਿਖੀ ਹੈ, ਜਿਸ ਦਾ ਨਾਂ ਹੈ ਆਓ ਸੁਣਾਵਾਂ ਮੈਂ ਕਨੇਡਾ ਦਾ ਹਾਲ। ਉਹਨਾਂ ਨੇ ਇਹ ਕਵਿਤਾ ਮੈਨੂੰ ਭੇਜੀ ਆ ਤੇ ਉਹ ਕਵਿਤਾ ਮੈਂ ਤੁਹਾਡੇ ਸਨਮੁਖ ਪੇਸ਼ ਕਰ ਰਿਹਾ ਹਾਂ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਦਿਨੇ ਰਾਤ ਹੀ ਚੱਲਦੀ ਰਹਿੰਦੀ ਜ਼ਿੰਦਗੀ ਆਪਣੀ ਚਾਲ। ਦੂਰ ਦੁਰਾਡੇ ਦੇਸੋਂ ਆ ਕੇ ਲੋਕ ਨੇ ਇੱਥੇ ਰਹਿੰਦੇ, ਜਿਵੇਂ ਤਿਤਲੀਆਂ ਭੌਰੇ ਬਾਗ ਵਿੱਚ ਫੁੱਲਾਂ 'ਤੇ ਆ ਕੇ ਬਹਿੰਦੇ। ਗੋਰੇ ਚਿੱਟੇ ਲੋਕ ਇੱਥੋਂ ਦੇ ਪਾਕ ਪਵਿੱਤਰ ਦਿਲ ਦੇ, ਸੌਰੀ thanks ਹੱਸ ਕੇ ਕਹਿੰਦੇ ਜਦ ਕਿਧਰੇ ਵੀ ਮਿਲਦੇ। ਹਿਰਨਾਂ ਵਾਂਗੂ ਭਰਨ ਚੁੱਘੀਆਂ ਤੇਜ਼ ਇਹਨਾਂ ਦੀ ਚਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਲੇਕਾਂ ਦੇ ਵਿੱਚ ਬਤਕਾਂ ਆ ਕੇ ਫਿਰਨ ਲਾਉਂਦੀਆਂ ਤਾਰੀ, ਘਰਾਂ ਦੇ ਮੂਹਰੇ ਮਹਿਕ ਫੁੱਲਾਂ ਦੀ ਸੋਹਣੀ ਸਜੀ ਕਿਆਰੀ। ਸਭ ਦੇ ਚਿਹਰਿਆਂ ਉੱਤੇ ਦਿਸਦਾ ਵੱਖਰਾ ਹੀ ਕੋਈ ਨੂਰ, ਸੋਹਣਾ ਦੇਸ਼ ਸਵਰਗਾਂ ਵਰਗਾ ਹੈ ਵਤਨਾਂ ਤੋਂ ਦੂਰ। ਕੰਮ ਕਾਰਾਂ 'ਤੇ ਜਾਣ ਦੀ ਇੱਥੇ ਸਭ ਨੂੰ ਰਹਿੰਦੀ ਕਾਹਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਧੁੱਪਾਂ ਤੇ ਪਰਛਾਵਿਆਂ ਵਾਂਗੂ ਇਹਦੇ ਦੋਵੇਂ ਪੱਖ ਨੇ, ਗਰਮੀਆਂ ਨਾਲੋਂ ਸਿਆਲ ਇੱਥੋਂ ਦੇ ਹੁੰਦੇ ਬਹੁਤ ਹੀ ਵੱਖ ਨੇ। ਘਰਾਂ ਦੇ ਮੂਹਰੇ ਲੱਗ ਜਾਂਦੇ ਨੇ ਬਰਫ਼ਾਂ ਵਾਲੇ ਢੇਰ, ਰੂੰ ਦੇ ਭਰੇ ਟਰੱਕ ਜਿਵੇਂ ਕੋਈ ਆ ਕੇ ਜਾਏ ਔਲੇਰ। ਹੱਥ ਪੈਰ ਸੁੰਨ ਹੁੰਦੇ ਜਾਵਣ, ਤੁਰਨਾ ਹੋਏ ਮੁਹਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਬਰਫ਼ ਦੇ ਉੱਤੇ ਤੁਰਦਿਆਂ ਰੱਖੀਏ ਬੋਚ ਬੋਚ ਕੇ ਪੈਰ, ਜਦੋਂ ਤਿਲਕ ਕੇ ਡਿੱਗ ਪਏ ਕੋਈ ਫੇਰ ਨਾ ਰਹਿੰਦੀ ਖੈਰ। ਛੇਤੀ ਕੀਤਿਆਂ ਕੋਈ ਵੀ ਇੱਥੇ ਵੈਦ ਹਕੀਮ ਨਾ ਲੱਭਦਾ, ਇੱਕੋ ਹਾਲ ਹੀ ਹੋ ਜਾਂਦਾ ਪੱਕਿਆਂ ਕੱਚਿਆਂ ਸਭ ਦਾ। ਐਮਰਜੈਂਸੀ ਵਿੱਚ ਵੀ ਬਹੁਤੀ ਹੁੰਦੀ ਨਹੀਂ ਸੰਭਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ।
ਸੋ ਤੁਹਾਨੂੰ ਚੰਗੀ ਲੱਗੇ ਤਾਂ ਨਾਲ ਦੀ ਨਾਲ ਦੋਸਤੋ ਸ਼ੇਅਰ ਕਰੀ ਜਾਇਓ। ਅੱਗੇ ਹੈ, ਇਲਾਜ ਦੇ ਪੱਖੋਂ ਇੱਥੇ ਵੇਖੇ ਬਹੁਤ ਬਹੁੜੀਆਂ ਪਾਉਂਦੇ, ਥੱਕੇ ਟੁੱਟੇ ਪੁੱਤਰ ਨੂੰਹਾਂ ਮਸਾਂ ਕੰਮਾਂ ਤੋਂ ਆਉਂਦੇ। ਕੰਮ ਕਾਰ ਵੀ ਛੱਡ ਨਾ ਸਕਦੇ ਉਹਨਾਂ ਦੀ ਮਜਬੂਰੀ, ਮੌਰਗੇਜ ਦੀ ਕਿਸ਼ਤ ਮਸਾਂ ਹੀ ਰਲ ਕੇ ਕਰਦੇ ਪੂਰੀ। ਵੈਦਰ ਵਾਈਫ ਤੇ ਵਰਕ ਨਾ ਲੱਭਦੇ ਕਿਸੇ ਗਰੰਟੀ ਨਾਲ। ਆਓ ਸੁਣਾਵਾਂ ਮਿੱਤਰੋ ਮੈਂ ਕਨੇਡਾ ਦਾ ਹਾਲ, ਆਓ ਸੁਣਾਵਾਂ ਮਿੱਤਰੋ ਤੁਹਾਨੂੰ ਮੈਂ ਕਨੇਡਾ ਦਾ ਹਾਲ। ਸਭ ਨੇ ਆ ਕੇ ਇੱਥੇ ਪਹਿਲੋਂ ਬਹੁਤ ਮੁਸੀਬਤ ਹੈ ਝੱਲੀ, ਹੁਣ ਵੀ ਜੇ ਕੋਈ ਆਉਣਾ ਚਾਹੇ ਰੱਖ ਕੇ ਆਏ ਤਸੱਲੀ। ਜਿਸ ਦਾਤੇ ਨੇ ਚੁੰਝ ਲਾਈ ਏ ਚੋਗਾ ਵੀ ਦੇਊ ਖਿਲਾਰ, ਮਿਹਨਤ ਵਾਲਾ ਬੰਦਾ ਐਪਰ ਬਾਜੀ ਜਾਂਦਾ ਮਾਰ। ਸੋਚ ਸਮਝ ਕੇ ਕਰੋ ਫੈਸਲਾ ਕਹਿੰਦਾ ਹੈ ਕੰਡਿਆਲ, ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਦਿਨੇ ਰਾਤ ਹੀ ਚੱਲਦੀ ਰਹਿੰਦੀ ਜ਼ਿੰਦਗੀ ਆਪਣੀ ਚਾਲ, ਆਓ ਸੁਣਾਵਾਂ ਮਿੱਤਰੋ ਤੁਹਾਨੂੰ ਕਨੇਡਾ ਦਾ ਮੈਂ ਹਾਲ। ਸੋ ਇਹ ਸੀ ਜੀ ਕਨੇਡਾ ਦਾ ਹਾਲ, ਜੋ ਸਾਡੇ ਅੰਕਲ ਸਤਿਕਾਰਯੋਗ ਪਰਮਜੀਤ ਸਿੰਘ ਜੀ ਗਿੱਲ ਕੰਡਿਆਲ ਹੋਰਾਂ ਨੇ ਕਵਿਤਾ ਲਿਖੀ ਆ। ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸਣਾ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।